ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਦੋ ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ। ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਗੱਭਣ ਮੱਝ ਤੇ ਇੱਕ ਮਾਲੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰ ਜੀ, ਮੇਰਾ ਨਾਮ ਹਰਜਿੰਦਰ ਸਿੰਘ ਆ ਤੇ ਮੈਂ ਠੱਠੀ ਭਾਈ ਦਾ ਰਹਿਣ ਵਾਲਾ ਤੇ ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਤਹਿਸੀਲ ਜੀ? ਜ਼ਿਲ੍ਹਾ? ਠੀਕ ਆ। ਆਪਣਾ ਘਰ ਕਿਹਦੇ ਆ, ਕਿਹਦੇ ਨੇੜੇ ਰਹਿ ਜਾਂਦਾ?
ਆਪਣਾ ਘਰ ਬਾਈ ਜੀ ਜਿਹੜਾ ਪੈਟਰੋਲ ਪੰਪ ਹੈਗਾ ਆਪਣੇ ਪਿੰਡ ਦੇ ਵਿੱਚ, ਉਹਦੇ ਜਮਾਂ ਸਾਹਮਣੇ ਆ ਦਾਣਾ ਮੰਡੀ ਦੇ ਵਿੱਚ।
ਠੀਕ ਹੈ ਜੀ। ਠੀਕ ਆ ਜੀ। ਤੇ ਮੋਬਾਈਲ ਨੰਬਰ ਜੀ?
ਆਪਣਾ ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਇੱਕ ਪਝੱਤਰ ਜ਼ੀਰੋ ਛਿਹੱਤਰ ਡਬਲ ਜ਼ੀਰੋ।
ਠੀਕ ਆ ਜੀ। ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹ ਮੱਝ ਦੀ ਕੀ ਡਿਟੇਲ ਹੈ ਜੀ?
ਹਾਂਜੀ ਬਾਈ ਜੀ, ਇਹ ਮੱਝ ਆਪਣੀ ਘਰ ਦੀ ਮੱਝ ਆ।
ਠੀਕ ਹੈ ਜੀ। ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਬਾਈ ਜੀ ਤੀਜਾ ਸੂਆ ਮਤਲਬ ਕਿ ਇਹਨੇ ਸੂਣਾ ਹੁਣ।
ਠੀਕ ਆ ਜੀ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਵੀਰੇ ਦਸ ਬਾਰਾਂ ਦਿਨ ਲੈਂਦੀ ਆ ਹਜੇ।
ਤਕਰੀਬਨ ਦਸ ਬਾਰਾਂ ਦਿਨਾਂ ਦੀ ਕੱਚੀ ਹੈ।
ਹਾਂਜੀ
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਵੀਰੇ, ਪਿਛਲੇ ਸੂਏ ਅਸੀਂ ਇਹਦਾ ਦੁੱਧ ਮਤਲਬ ਕਿ ਬਾਰਾਂ ਕਿਲੋ ਪਾਇਆ ਸੀ ਡੈਰੀ ਦੇ ਵਿੱਚ, ਤੇ ਬਾਰਾਂ ਤੇਰਾਂ ਕਿਲੋ ਮਤਲਬ ਕਿ ਇਸ ਵਾਰ ਉਮੀਦ ਵੱਧ ਆ ਵੀ ਅਸੀਂ ਖੁਰਾਕ ਖਰੂਕ ਵਧੀਆ ਪਾਈ ਹੈ ਇਹਨੂੰ।
ਠੀਕ, ਬਾਰਾਂ ਤੇਰਾਂ। ਠੀਕ ਆ ਜੀ। ਬਾਰਾਂ ਤੇਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਸੂਏ ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਵੀਰ ਜੀ।
ਐਤਕੀ ਯਾਰ ਤੇਰਾਂ ਚੌਦਾਂ ਕਿਲੋ ਦੀ ਬਾਈ ਉਮੀਦ ਕਰਦੇ ਹੋ ਕਿ ਸੇਵਾ ਕੌਰ ਬਾਈ ਕਹਿੰਦੇ ਚੰਗੀ ਕੀਤੀ ਆ। ਬਾਕੀ ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ ਹੈ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਬਾਡੀ ਸਟਰਕਚਰ ਹੈਵੀ ਆ ਜੀ, ਕੱਦ ਕਾਠ ਵੀ ਚੰਗਾ। ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਤਿਆਰ ਕਰਦੀ ਹੁੰਦੀ ਕਰਮ ਵਾਲੀ। ਲਿਆ ਵੀਰ ਵਾਪਸ। ਦਸਾਂ ਤੋਂ ਬਾਰਾਂ ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ। ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾਗਾ। ਡੇਟ ਮੁਤਾਬਕ ਦਸਾਂ ਬਾਰਾਂ ਦਿਨਾਂ ਦੀ ਕੱਚੀ ਹੈ। ਬੈਕ ਸਾਈਡ ਤੋਂ ਤੁਹਾਨੂੰ ਥੋੜਾ ਜਿਹਾ ਕੈਮਰੇ ਤੋਂ ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ। ਹਜੇ ਵਾਲ ਢਿੱਲਾ ਹਵਾਨੇ 'ਚ ਬਹੁਤ ਨੇ, ਦੇਖ ਸਕਦੇ ਹੋ ਤੁਸੀਂ। ਪੰਦਰਾਂ ਦਿਨਾਂ ਤੱਕ, ਤਕਰੀਬਨ ਦਸਾਂ ਬਾਰਾਂ ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਦੁੱਧ ਨਾਲ। ਸੀਲ ਸਾਊ ਬਾਈ ਪੂਰੀ ਸੀਗੀ?
ਹਾਂਜੀ ਬਾਈ, ਜਿਹੜਾ ਮਰਜ਼ੀ ਚੋਲੇ ਵੀਰੇ, ਚਾਹੇ ਬੁੜੀ ਚੋਲੇ ਚਾਹੇ ਬੰਦਾ ਚੋਲੇ, ਕੋਈ ਪ੍ਰੋਬਲਮ ਨਹੀਂ, ਚਾਹੇ ਬਾਹਰੋਂ ਬੰਦਾ ਆ ਕੇ ਜਦੋਂ ਮਰਜ਼ੀ ਚੋਲੇ ਆ ਕੇ ਇਹਨੂੰ।
ਠੀਕ ਹੈ। ਠੀਕ ਆ ਜੀ। ਠੀਕ ਆ। ਬਾਈ ਕਹਿੰਦਾ ਸੀਲ ਸਾਊ ਪੂਰੀ ਆ, ਚਾਹੇ ਕੋਈ ਮਰਜ਼ੀ ਚੋਈ ਜਾਵੇ, ਚਾਹੇ ਬਾਹਰੋਂ ਬੰਦਾ ਚੋਲੇ, ਚਾਹੇ ਜਵਾਕ ਚੋਲੇ, ਚਾਹੇ ਬੁੜੀ ਚੋ ਲੈਣਾ। ਸੀਲ ਸਾਊ ਕਰਮ ਵਾਲੀ ਫੁੱਲ ਆ ਜੀ। ਇਹਦਾ ਕੀ ਮੁੱਲ ਆ ਜੀ?
ਬਾਈ ਜੀ ਆਪਾਂ ਲੱਖ ਰੁਪਈਆ ਡਿਮਾਂਡ ਕਰਦੇ ਆ ਇਹਦਾ।
ਠੀਕ ਆ ਬਾਈ, ਬਾਕੀ ਮਾੜਾ ਮੋਟਾ ਮਾਣ ਤਾਨ ਹੋ ਜਾਊਗਾ ਜੀ।
ਉਹ ਕੋਈ ਗੱਲ ਨਹੀਂ ਬਈ, ਉਹ ਕਰ ਲਾਂਗੇ ਮੌਕੇ ਤੇ।
ਠੀਕ ਆ ਜੀ, ਇੱਕ ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ, ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਦੋ ਨੰਬਰ ਇਹ ਮਾਲੀ ਸੇਲ ਆ ਬਾਈ ਦਾ। ਇੱਕ ਬੇਨਤੀ ਆ ਬਾਈ ਵੱਲੋਂ ਕਿ ਕੋਈ ਵੱਢਣ ਵਾਲਾ ਵੀਰ ਬਾਈ ਨੂੰ ਫੋਨ ਨਾ ਲਾਵੇ। ਜੇ ਕਿਸੇ ਨੇ ਘਰੇ ਰੱਖਣਾ ਹੋਵੇ ਜਾਂ ਜੋੜਨਾ ਹੋਵੇ ਉਹ ਲਿਜਾ ਸਕਦਾ ਏ। ਡੇਢ ਕੁ ਸਾਲ ਬਾਈ ਉਮਰ ਦੱਸਦਾ ਮਾਲੀ ਦੀ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਹਾਈਟ ਵੀ ਚੰਗੀ ਆ, ਦੇਖ ਸਕਦੇ ਹੋ ਬਰੀਕ ਚਮੜੀ ਦਾ। ਵੱਢਣ ਵਾਲੇ ਵੀਰ ਫੋਨ ਨਾ ਲਾਉਣ, ਜੇ ਕੋਈ ਰੱਖਣ ਦਾ ਚਾਹਵਾਨ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਸਕਦਾ ਤੇ ਮੁੱਲ ਵੀ ਇਹਦਾ ਬਾਈ ਫੋਨ ਤੇ ਹੀ ਕਰ ਲੈਣਗੇ। ਜਿਹੜੇ ਵੀਰ ਨੂੰ ਪਸੰਦ ਆਉਂਦਾ ਕੋਈ ਵੀ ਐਨੀਮਲ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।